ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਜਦੋਂ ਬਾਦਲ ਸਾਹਿਬ ਬਹੁਤ ਢਿੱਲੇ ਹੋ ਗਏ, ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ, ਹਸਪਤਾਲ ਸੀ ਚੰਡੀਗੜ੍ਹ, ਕਹਿੰਦੇ ਕਾਕਾ ਹੁਣ ਤੂੰ ਜਲਾਲਾਬਾਦ ਦਾ ਖਹਿੜਾ ਛੱਡੀਂ ਤੇ ਅੱਜ ਦੇ ਬਾਅਦ ਤੂੰ ਜ਼ਿੰਮੇਵਾਰੀ ਲੰਬੀ ਦੀ ਲਈ। ਲੰਬੀ ਐ ਨਾ ਮਹਿਸੂਸ ਕਰਨ ਲੋਕ ਕਿ ਮੇਰੇ ਬਾਅਦ ਲਵਾਰਿਸ ਹੋ ਗਿਆ। ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਘਰ ਤੁਹਾਡਾ ਹੈ, ਹਲੇ ਤੁਸੀਂ ਸੰਭਾਲਣਾ। ਤੇ ਪਰ ਜਦੋਂ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਹੈ, ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ ਆ ਸਾਡਾ ਘਰ ਹੈ, ਜੋ ਸੇਵਾ ਬਾਦਲ ਸਾਹਿਬ ਨੇ ਕੀਤੀ, ਜੋ ਪਰਿਵਾਰ ਮੈਨੂੰ ਰੱਖਿਆ, ਕੋਸ਼ਿਸ਼ ਕਰੂੰਗਾ ਕਿ ਉਹ ਤੋਂ ਵੱਧ ਮੈਂ ਸੇਵਾ ਕਰ ਸਕਾਂ। ਮੈਨੂੰ ਕੋਈ ਲਾਲਚ ਸੱਤਾ ਦੀ ਨਹੀਂ ਹੈ, ਮੁੱਖ ਮੰਤਰੀ ਬਣਨ ਦੀ ਨਹੀਂ ਹੈ। ਮੈਨੂੰ ਪੰਦਰਾਂ ਸਾਲ ਪਹਿਲੇ ਜਦ ਦੂਜੀ ਵਾਰ ਬਾਦਲ ਸਾਹਿਬ ਚੀਫ ਮਿਨਿਸਟਰ ਬਣੇ, ਮੈਨੂੰ ਬੁਲਾਇਆ, ਕਹਿੰਦਾ ਜੀ ਹੁਣ ਸਹੁੰ ਤੂੰ ਚੱਕ। ਮੈਂ ਕਿਹਾ ਜੀ ਨਾ। ਮੈਂ ਕਿਹਾ ਜੀ ਜਿੰਨੋਂ ਤੱਕ ਤੁਸੀਂ ਜਿਉਂਦੇ ਹੋ ਮੁੱਖ ਮੰਤਰੀ ਤੁਸੀਂ ਬਣਨਾ ਹੈ। ਆਹ ਜਿਹੜੀ ਮਿਹਨਤ ਹੈ, ਜੋ ਕਮਾਈ ਹੈ, ਤੁਹਾਡੀ ਜਾਇਦਾਦ ਹੈ। ਮੈਨੂੰ ਉਹਦੇ ਦੌਰਾਨ ਵੀ ਕਈ ਵਾਰ ਸਾਲ ਬਾਅਦ, ਕਾਕਾ ਹੁਣ ਤੂੰ ਤੂੰ ਜ਼ਿੰਮੇਵਾਰੀ ਲੈ। ਮੈਂ ਕਿਹਾ ਨਹੀਂ ਨਾ। ਤੇ ਪ੍ਰਮਾਤਮਾ ਮਿਹਰ ਕਰਦਾ, ਜੇ ਪਿਛਲੀ ਵਾਰ ਆਪਣੀ ਸਰਕਾਰ ਬਣਦੀ ਤੇ ਬਾਦਲ ਸਾਹਿਬ ਤੇ ਐਮਐਲਏ ਬਣਨਾ, ਬਣਾਉਣਾ ਉਹਨਾਂ ਨੂੰ ਫਿਰ ਤੋਂ ਸੀ ਆਪਾਂ, ਉਹਨਾਂ ਦੀ ਦੇਣ ਨਹੀਂ ਦੇ ਸਕਦਾ। ਉਹ ਜਿਹਾ ਬਾਦਲ ਸਾਹਿਬ ਵਰਗਾ ਬਣਨਾ ਵੀ ਬੜਾ ਔਖਾ ਹੈ। ਅੱਛਾ, ਉਹਨਾਂ ਨੇ ਦਿਲੋਂ ਪਿਆਰ ਕੀਤਾ, ਸੇਵਾ ਕੀਤੀ ਦਿਲੋਂ। ਮੈਨੂੰ ਲੱਗਦਾ ਪਹਿਲੇ ਮੁੱਖ ਮੰਤਰੀ ਹੈ, ਮੈਂ ਕਿਹਾ ਹਿੰਦੁਸਤਾਨ ਦੇ ਇਤਿਹਾਸ ਵਿੱਚ, ਜਿਨ੍ਹਾਂ ਨੇ ਆਪਣੇ ਸੂਬੇ ਨਾਲ ਦਿਲੋਂ ਸੇਵਾ ਕੀਤੀ ਤੇ ਦਿਲੋਂ ਜਦੋਂ ਸਰਕਾਰ ਬਣਦੀ ਸੀ ਸਮਝਦੇ ਸੀ ਕਿ ਮੇਰੀ ਹੁਣ ਜ਼ਿੰਮੇਵਾਰੀ ਬਣ ਗਈ ਪੰਜਾਬ ਨੂੰ ਤੇ ਗਰੀਬ ਨੂੰ, ਕਿਸਾਨ ਨੂੰ, ਵਪਾਰੀ ਨੂੰ, ਸੂਬੇ ਨੂੰ ਅੱਗੇ ਲੈ ਕੇ ਜਾਣਾ। ਇੱਥੇ ਮੁੱਖ ਮੰਤਰੀ ਬਣਦੇ ਆ ਮੁੱਖ ਮੰਤਰੀ ਦੀ ਸ਼ੌਂਕ ਪੂਰਾ ਕਰਨ ਵਾਸਤੇ ਮੇਰੇ ਕੋਲ ਗੱਡੀਆਂ ਆ ਗਈਆਂ, ਪੁਲਿਸ ਆ ਗਈ, ਦੂਜੀਆਂ ਗੱਲਾਂ। ਮੁੱਖ ਮੰਤਰੀ ਤੁਸੀਂ ਦੇ ਜਿੰਨੇ ਮਰਜ਼ੀ ਦੇਖ ਲਓ, ਭਾਵੇਂ ਕੈਪਟਨ ਹੈ, ਭਾਵੇਂ ਆ ਹੁਣ ਭਗਵੰਤ ਮਾਨ ਹੈ, ਉਹ ਮੁੱਖ ਮੰਤਰੀ ਬਣਦੇ ਟੌਰ ਵਾਸਤੇ, ਬਾਦਲ ਸਾਹਿਬ ਬਣਦੇ ਸੀ ਸੇਵਾ ਵਾਸਤੇ। ਇੰਨੀ ਗਰਮੀ ਵਿੱਚ ਅਫਸਰ ਥੱਕ ਜਾਂਦੇ, ਉਹਨਾਂ ਨੇ ਤੁਹਾਡੇ ਕੋਲੇ ਆ ਕੇ ਬਹਿ ਜਾਣਾ ਤੇ ਬਹਿ ਕੇ ਸਵੇਰ ਤੋਂ ਲੱਗ ਜਾਣਾ। ਮੈਨੂੰ ਲੱਗਦਾ ਆਪਾਂ ਵੀ ਥੱਕ ਜਾਈਦਾ ਸੀ, ਪਰ ਉਹ ਨਹੀਂ ਥੱਕਦੇ ਸੀ। ਉਹਨਾਂ ਮਿਸ਼ਰੀ ਸੀ। ਮੈਂ ਮੈਨੂੰ ਯਾਦ ਹੈ ਆ ਬਾਦਲ ਸਾਹਿਬ ਜਦੋਂ ਪਿਛਲੇ ਇਲੈਕਸ਼ਨ ਹਾਰੇ, ਮੈਨੂੰ ਬੜਾ, ਮੈਂ ਵੀ ਆਪਣਾ ਅਪਸੈਟ ਸੀ। ਮੈਨੂੰ ਆਪਣੀ ਹਾਰ ਦਾ ਅਪਸੈਟ ਦੁੱਖ ਨਹੀਂ ਸੀ, ਮੈਨੂੰ ਉਹਨਾਂ ਦੀ ਹਾਰ ਦਾ ਕਿ ਮੈਂ ਸਮਝਿਆ ਕਿ ਯਾਰ ਉਹਨਾਂ ਨੂੰ ਖੜਾ ਹੀ ਨਹੀਂ ਕਰਨਾ ਹੋਣਾ ਸੀ। ਤੇ ਮੈਂ ਆਪਣੇ ਕਮਰੇ 'ਚ ਬੈਠਾ ਬੜਾ ਉਦਾਸ ਸੀ। ਗਿਆਰਾਂ ਵਜੇ ਗਿਆਰਾਂ ਵਜੇ ਰਿਜ਼ਲਟ ਪਤਾ ਲੱਗਿਆ ਸੀ। ਬਾਰਾਂ ਵਜੇ ਮੇਰੇ ਕੋਲੇ ਹੌਲੀ ਹੌਲੀ ਤੁਰਦੇ ਮੇਰੇ ਕਮਰੇ 'ਚ ਆ ਕੇ ਪੁੱਛਿਆ ਕੀ ਹੈ? ਵੀ ਸੁਖਬੀਰ ਤਾਂ ਪਿਆ ਮੰਜੇ ਤੇ। ਮੈਨੂੰ ਆ ਕੇ ਕਹਿੰਦੇ ਆ ਜਿਹੜਾ ਹੈਗਾ ਯੂਕਰੇਨ, ਆਦਿ ਤੂੰ ਨਾਲ ਹੀ ਸੀ, ਨਾਲ ਹੀ ਬੈਠੇ ਸੀ, ਕਹਿੰਦੇ ਯੂਕਰੇਨ ਦਾ ਰਾਸ਼ਟਰਪਤੀ ਦੀ ਫੋਟੋ ਮਿਲ ਜੂਗੀ? ਮੈਂ ਤਾਂ ਮੈਂ ਕਿਹਾ ਇੱਥੇ ਤਾਂ ਹਾਰੇ ਪਏ, ਤੁਹਾਨੂੰ ਯੂਕਰੇਨ ਦੀ ਰਾਸ਼ਟਰਪਤੀ ਦੀ ਫੋਟੋ ਚਾਹੀਦੀ ਹੈ? ਮੈਂ ਕਿਹਾ ਜੀ ਮੈਂ ਕਿਹਾ ਜੀ ਮੈਂ ਮੈਨੂੰ ਕਿੱਥੋਂ, ਇੱਧਰ ਮੂਡ ਆਫ ਹੋਇਆ ਪਿਆ, ਤੁਸੀਂ ਯੂਕਰੇਨ ਦੀ। ਕਹਿੰਦਾ ਮੈਨੂੰ ਚਾਹੀਦੀ ਹੈ। ਮੈਂ ਕਿਹਾ ਤੁਹਾਨੂੰ ਕਿਉਂ ਚਾਹੀਦੀ ਹੈ? ਇੱਥੇ ਤਾਂ ਸਾਰੇ ਹਾਰੇ ਪਏ, ਤੁਸੀਂ ਵੀ ਹਾਰ ਗਏ ਤੇ ਮੈਂ ਵੀ ਹਾਰ ਗਿਆ। ਉਹ ਕਹਿੰਦੇ ਮੈਂ ਆਪਣੇ ਕਮਰੇ 'ਚ ਲਾਉਣੀ ਹੈ। ਮੈਂ ਕਿਹਾ ਆਪਾਂ ਕੋਈ ਕਿਸੇ ਦੀ ਫੋਟੋ ਲਾਉਣੀ ਹੈ, ਮਹਾਂਪੁਰਖ ਦੀ ਲਾਉਣੀ ਹੈ, ਤੇ ਯੂਕਰੇਨ ਦੀ ਰਾਸ਼ਟਰਪਤੀ ਦੀ। ਮੈਂ ਕਿਹਾ ਕਿਉਂ ਲਾਉਣੀ ਹੈ? ਕਹਿੰਦੇ ਦੇਖ ਲਓ, ਉਹ ਬੰਦਾ ਬੜਾ ਮੈਂ ਦੇਖਿਆ, ਭਾਵੇਂ ਉਹਨੂੰ ਪਤਾ ਹੈ ਮੈਂ ਜੰਗ ਲੱਗ ਹਾਰ ਰਿਹਾ, ਮੈਂ ਰਸ਼ੀਆ ਨਾਲ ਲੜ ਰਿਹਾ, ਐਡਾ ਕੁ ਮੁਲਕ ਹੈ ਮੱਖੀ ਜਿੱਡਾ ਰਸ਼ੀਆ ਦੇ ਸਾਹਮਣੇ, ਕਹਿੰਦਾ ਪਰਵਾਹ ਨਹੀਂ ਕਰ ਰਿਹਾ, ਡਟ ਕੇ ਲੜ ਰਿਹਾ। ਉਹ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ ਮੈਨੂੰ। ਕਹਿੰਦੇ ਹਾਰ ਦਾ ਕੀ ਫਰਕ ਪੈਂਦਾ, ਤੂੰ ਦੇਖ ਕਿੱਡਾ, ਉਹਨੂੰ ਪਤਾ ਕਿ ਮੈਂ ਮਰ ਜਾਣਾ। ਉਦੋਂ ਦਾ ਕੋਈ ਅਮਰੀਕਾ ਅਮਰੂਕਾ ਨੇ ਅਸਲਾ ਨਹੀਂ ਦਿੱਤਾ ਸੀ, ਉਦੋਂ ਤਾਂ ਇਕੱਲਾ ਉਹਨਾਂ ਕੋਲੇ ਹੀ ਸੀ, ਦੋ ਥੋੜਾ ਮੋਟਾ ਜਿਹਾ ਰਸ਼ੀਆ ਨੇ ਪੈ ਗਿਆ ਸੀ ਮਗਰ ਉਹਨਾਂ ਦੇ। ਉਹਨੂੰ ਪਤਾ ਸੀ ਪੱਕਾ ਮਰਨਾ, ਪਰ ਉਹਨੇ ਦਿਲ ਨਹੀਂ ਛੱਡਿਆ, ਲੜਾਈ ਲੜਦਾ ਰਿਹਾ। ਉਹ ਇੱਕ ਫਿਰ ਮੈਂ ਸੋਚਿਆ ਇੱਕ ਅਗਲੇ ਦਿਨ, ਮੈਂ ਕਿਹਾ ਯਾਰ ਗੱਲ ਤਾਂ ਉਹਨਾਂ ਦੀ ਆਹ ਕਹਿਣ ਦੀ ਸੀ, ਉਹਨਾਂ ਨੇ ਕਿਹੜੇ ਫੋਟੋ ਨਾਲ ਕੀ ਕਰਨਾ। ਤੇ ਅਗਲੇ ਦਿਨ ਮੈਨੂੰ ਕਹਿ ਟੈਲੀਫੋਨ ਕੀਤਾ ਬਲਕਾਰ ਜਿਹੜੇ ਆਪਣੇ ਸਟਾਫ ਹੈ, ਕਿ ਮੈਂ ਧੰਨਵਾਦੀ ਦੌਰਾ ਸ਼ੁਰੂ ਕਰਨਾ, ਉਹਦੇ ਬਾਅਦ ਸਾਰਿਆਂ ਦੇ ਘਰੇ ਧੰਨਵਾਦ ਕਰਨਗੇ। ਇਹ ਜਿਹਾ ਬਣਨਾ ਬਹੁਤ ਔਖਾ ਹੈ। ਮੇਰੇ ਵਰਗੇ ਨੂੰ ਗੁੱਸਾ ਚੜ੍ਹਦਾ, ਹਰ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ ਹੈ ਕਿ ਇੰਨੀ ਸੇਵਾ ਕੀਤੀ, ਪਰ ਨਹੀਂ, ਦੇਖੋ ਇਹ ਜਿਹਾ ਇਨਸਾਨ ਮੈਨੂੰ ਕਈ ਵਾਰ ਮੈਂ ਦੇਖਦਾ ਹੁੰਦਾ ਲੋਕੀ ਉਬਲਦੇ ਆਉਂਦੇ ਹੁੰਦੇ ਜਿਵੇਂ ਨਾ ਐਤਕੀ ਤਾਂ ਬਾਦਲ ਸਾਹਿਬ ਲੜ ਕੇ ਆਉਣਾ ਹੈ, ਜਦੋਂ ਕਮਰੇ 'ਚ ਵੜ ਗਏ ਬਰਫ਼ ਵਾਂਗੂ ਠੰਡਾ ਕਰ ਦਿੰਦੇ।
ਕਰ ਦਿੰਦੇ ਸੀ ਕਿ ਨਹੀਂ ਹੈ? ਜਿਹੜਾ ਕਹਿੰਦਾ ਕਿੰਨੇ ਗੁੱਸੇ ਆਉਂਦਾ ਸੀ, ਮੈਂ ਆ ਲੜ ਕੇ ਆਉਣਾ ਬਾਦਲ ਸਾਹਿਬ ਨਾਲ, ਉਹ ਕੰਮ ਹੀ ਭੁੱਲ ਜਾਂਦਾ ਸੀ ਲੜਨਾ ਕਿਹਦੇ ਵਾਸਤੇ ਹੈ। ਐ ਜੀ ਸ਼ਖਸੀਅਤ, ਮੈਨੂੰ ਲੱਗਦਾ ਆਪਣਾ ਬਹੁਤ ਵੱਡਾ ਘਾਟਾ ਪੰਜਾਬ ਨੂੰ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਉਹਨਾਂ ਨੂੰ ਦਸ ਪੰਦਰਾਂ ਸਾਲ ਹੋਰ ਰਹਿੰਦੇ ਮੁੱਖ ਮੰਤਰੀ, ਆਪਣਾ ਸੂਬਾ ਬਹੁਤ ਅੱਗੇ ਜਾਣਾ ਸੀ। ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿਹੋ ਜਿਹੀ ਹੋ ਗਈ ਹੈ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰ ਸਕਦੇ। ਹੁਣ ਮੈਂ ਕੱਲ ਸੋਚ ਰਿਹਾ ਸੀ।
ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਤੇ ਆਮ ਆਦਮੀ ਇੱਕੋ ਹੀ ਬੂਥ 'ਚ ਜਾ ਕੇ ਬਹਿ ਗਏ ਸੀਗੇ। ਇਹਨਾਂ ਨੇ ਬਾਈ 'ਚ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟਾਂ ਆਮ ਆਦਮੀ ਨੂੰ ਦੇ ਦਿੱਤੀਆਂ, ਤੇ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਹੈ ਜਿੱਥੇ ਕਿਹਾ ਗਿਆ ਕਿ ਹਰਸਿਮਰਤ ਨੂੰ ਹਰਾਣਾ ਹੈ, ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ। ਸਾਰੇ ਇਕੱਠੇ ਹੋ ਕੇ, ਭਾਵੇਂ ਭਾਜਪਾ ਹੋਏ, ਭਾਵੇਂ ਆਪ ਹੋਏ, ਭਾਵੇਂ ਕਾਂਗਰਸ ਹੋਏ, ਇਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ, ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ, ਤਕੜੀ ਨੂੰ ਖਤਮ ਕਰਨਾ ਹੈ, ਬਾਦਲ ਪਰਿਵਾਰ ਨੂੰ ਖਤਮ ਕਰਨਾ ਹੈ। ਸੋ ਮੈਂ ਲੋਕਾਂ ਨੂੰ ਕਵਾਂਗੀ ਕਿ ਇਹ ਸਾਰੀ ਤਾਕਤਾਂ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਹਣਾ ਚਾਹੁੰਦੇ ਨੇ, ਸਾਡੇ ਹੱਕ, ਸਾਡੀ ਰਾਜਧਾਨੀ, ਸਾਡੇ ਧਾਰਮਿਕ ਸਥਾਨ। ਤਕੜੇ ਹੋ ਕੇ ਆਪਾਂ ਇਹਨਾਂ ਪੰਜ ਬਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ। ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾਂ ਤੋਪਾਂ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਸੀ, ਤੇ ਭਾਵੇਂ ਮੈਂ ਕਹਿ ਸਕਾਂ ਕਿ ਹਿੰਦੂ ਭਾਈਚਾਰਾ ਇਕੱਠਾ ਹੋ ਗਿਆ ਰਾਮ ਮੰਦਿਰ ਦੇ ਮਗਰ, ਲੇਕਿਨ ਦੁੱਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕਿ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿ- ਸਿੱਖ ਕੌਮ ਦੇ ਉੱਤੇ ਕਹਿਰ ਅ, ਢਾਇਆ ਸੀਗਾ। ਸੋ ਇਹ ਬੜੀ ਦੁੱਖ ਦੀ ਗੱਲ ਹੈ। ਮੈਂ ਬੇਨਤੀ ਕਰਾਂਗੀ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੁਣ ਵਿਧਾਨ ਸਭਾ 'ਚ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲਡ ਸਰਕਾਰ, ਵੈਸੇ ਤਾਂ ਇਹਨੂੰ ਅਸਤੀਫਾ ਦੇਣਾ ਚਾਹੀਦਾ ਹੈ, ਜਿਹੜਾ ਤੇਰਾਂ ਦੀ ਤੇਰਾਂ ਕਹਿੰਦਾ ਸੀਗਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਹੈ ਕਿਉਂਕਿ ਲੋਕਾਂ ਨੇ ਨਕਾਰਿਆ ਹੈ, ਤੇ ਉਸ ਵਿਧਾਨ ਸਭਾ 'ਚ ਪਹੁੰਚ ਕੇ ਆਪਣੇ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ, ਕਿਉਂਕਿ ਆਹ ਦੋਵਾਂ ਤਾਂ ਰਲੀ ਹੋਈਆਂ ਨੇ। ਇਹਨਾਂ ਤੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ, ਇਹ ਤਾਂ ਫਿਕਸਡ ਮੈਚ ਇਹਨਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਅੱਗੇ ਸਾਰੀ ਦੁਨੀਆ ਸਾਹਮਣੇ ਹੈ। ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ 'ਚ ਭੇਜੋ।
ਮੈਡਮ, ਸੰਸਦ ਕ- ਕੰਗਨਾ ਰਣੌਤ ਦੇ ਉੱਤੇ ਜਿਹੜਾ ਹੈਗਾ ਹਮਲੇ ਹੋਇਆ ਹੈਗਾ, ਕਿਸ ਨੂੰ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮੈਂ ਆਹ ਕਹਿੰਦੀ ਆ ਕਿ ਹਰੇਕ ਬੰਦੇ ਨੂੰ ਆਪਦੀ ਜ਼- ਜ਼ਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ। ਤੁਸੀਂ ਇੱਕ ਅ, ਇੱਕ ਅਹੁਦੇ 'ਚ ਬੈਠੇ ਹੋ ਅੱਜ ਤਾਂ, ਲੇਕਿਨ ਜਦ ਅਹੁਦੇ 'ਚ ਨਹੀਂ ਵੀ ਸੀਗੇ, ਤੁਸੀਂ ਇੱਕ ਇਹੋ ਜਿਹੇ ਅ, ਕਿੱਤੇ ਦੇ ਨਾਲ ਸੀਗੇ, ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸੀਗੇ। ਲੇਕਿਨ ਉਸ ਅਹੁਦੇ 'ਚ ਬਹਿ ਕੇ ਜੇ ਤੁਸੀਂ ਆਪਣੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਤੇ ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ, ਤਾਂ ਫਿਰ ਉਸ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ। ਸੋ ਮੈਂ ਸਮਝਦੀ ਹਾਂ ਕਿ ਬਹੁਤ ਜਿਹੜਾ ਵੀ ਹੋਇਆ ਬਹੁਤ ਮਾੜਾ ਹੋਇਆ, ਤੇ ਹੋਣ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ, ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ, ਉਹ ਨਫ਼ਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ। ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ, ਲੋਕਾਂ ਦਾ ਦਿਲ ਜਿੱਤਣਾ ਜਿੱਤਣ ਦਾ ਕੰਮ ਸ਼ੁਰੂ ਕਰੋ।